ਔਰ raja warring ਵਰਗੇ ਜੇ ਪਾਰਲੀਮੈਂਟ 'ਚ ਖੜ ਕੇ ਇਹਨਾਂ ਡਾਈਂਗ ਫੈਕਟਰੀਆਂ ਦੀ ਤਰਫਦਾਰੀ ਕਰਦੇ ਆ, ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਆ, ਤਾਂ ਆਪਾਂ ਸਮਝ ਲਓ ਕਿ ਕਿੰਨਾ ਚੜਾਵਾ ਇਹ ਚਾੜਦੇ ਆ। ਤੇ ਸ਼ਰੇਆਮ ਆਮ ਆਦਮੀ ਪਾਰਟੀ ਦਾ ਐਮਐਲਏ ਆ ਜਿਹੜਾ ਗੋਗੀ, ਉਹਨੇ ਉਹਦੀਆਂ ਵੀਡੀਓ ਜਾਰੀ ਹੋਈਆਂ ਨੇ, ਵਾਇਰਲ ਹੋਈਆਂ ਨੇ, ਕਿਵੇਂ ਕਹਿੰਦਾ ਉਹ ਜਿਹੜੇ ਉੱਥੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਖੜੇ ਹੁੰਦੇ ਆ ਕਿ ਤੁਸੀਂ ਜੇ ਉੱਥੇ ਗਏ ਤਾਂ ਸਹੀ ਸਲਾਮਤ ਨਹੀਂ ਆਓਗੇ, ਆਪਣੇ ਹੈਲਮਟ ਪਾ ਕੇ ਜਾਇਓ। ਸਰਕਾਰਾਂ ਸਾਰੀਆਂ ਰਾਜਨੀਤੀ ਕਰਦੀਆਂ ਨੇ। ਅਸਲ ਦੇ ਵਿੱਚ ਇਹ ਜਿਹੜੇ ਵੱਡੇ ਘਰਾਣੇ ਨੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਕਾਰਖਾਨੇ ਆ, ਇਹਨਾਂ ਦੀਆਂ ਸਾਰਿਆਂ ਦੀਆਂ ਤਾਰਾਂ ਵੱਡੇ ਲੀਡਰਾਂ ਨਾਲ, ਸਰਕਾਰਾਂ ਨਾਲ, ਦਿੱਲੀ ਸਰਕਾਰ ਦੇ ਨਾਲ, ਪੰਜਾਬ ਸਰਕਾਰਾਂ ਨਾਲ, ਜਿਹੜੀ ਵੀ ਸਰਕਾਰ ਆਉਂਦੀ ਹੈ ਪੰਜਾਬ 'ਚ ਉਹਦੇ ਨਾਲ ਜੋੜ ਦਿੰਦੇ ਨੇ, ਮੋਟਾ ਚੜਾਵਾ ਚਾੜਦੇ ਨੇ। ਔਰ raja warring ਵਰਗੇ ਜੇ ਪਾਰਲੀਮੈਂਟ 'ਚ ਖੜ ਕੇ ਇਹਨਾਂ ਡਾਈਂਗ ਫੈਕਟਰੀਆਂ ਦੀ ਤਰਫਦਾਰੀ ਕਰਦੇ ਆ, ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਆ, ਤਾਂ ਆਪਾਂ ਸਮਝ ਲਓ ਕਿ ਕਿੰਨਾ ਚੜਾਵਾ ਇਹ ਚਾੜਦੇ ਆ। ਤੇ ਲੀਡਰ ਖੜ ਕੇ ਉੱਥੇ ਜਿਹੜੀ ਜਿਹੜੀਆਂ ਫੈਕਟਰੀਆਂ ਸਾਨੂੰ ਜ਼ਹਿਰ ਦੇ ਰਹੀਆਂ, ਸਾਡੀਆਂ ਨਸਲਾਂ ਖਤਮ ਕਰ ਰਹੀਆਂ, ਤੇ ਇਹ ਲੀਡਰ ਜਿਹੜੇ ਹੈਗੇ ਆ ਇਹ ਉਹਨਾਂ ਦੇ ਹੱਕ 'ਚ ਭੁਗਤਦੇ ਆ। ਸ਼ਰੇਆਮ ਆਮ ਆਦਮੀ ਪਾਰਟੀ ਦਾ ਐਮਐਲਏ ਆ ਜਿਹੜਾ ਗੋਗੀ, ਉਹਨੇ ਉਹਦੀਆਂ ਵੀਡੀਓ ਜਾਰੀ ਹੋਈਆਂ ਨੇ, ਵਾਇਰਲ ਹੋਈਆਂ ਨੇ, ਕਿਵੇਂ ਕਹਿੰਦਾ ਉਹ ਜਿਹੜੇ ਉੱਥੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਖੜੇ ਹੁੰਦੇ ਆ ਕਿ ਤੁਸੀਂ ਜੇ ਉੱਥੇ ਗਏ ਤਾਂ ਸਹੀ ਸਲਾਮਤ ਨਹੀਂ ਆਓਗੇ, ਆਪਣੇ ਹੈਲਮਟ ਪਾ ਕੇ ਜਾਇਓ, ਤੁਹਾਡੇ ਸਿਰ ਪਾੜ ਦੇਣਗੇ ਇਹ ਲੋਕ, ਉੱਥੇ ਜਾਣਾ ਨਹੀਂ, ਫੈਕਟਰੀਆਂ ਚੈਕਿੰਗ ਨਹੀਂ ਕਰਨੀ। ਇਹ ਸਰਕਾਰ ਛੱਤੀ ਫੈਕਟਰੀਆਂ ਸੀਲ ਕਰ ਦਿੰਦੀ ਹੈ, ਉਹ ਫੈਕਟਰੀਆਂ ਇੱਕ ਮਹੀਨੇ ਬਾਅਦ ਚੱਲ ਪੈਂਦੀਆਂ ਨੇ। ਕਿਉਂ? ਕਿ ਉਹ ਪਾਣੀ ਸਾਫ਼ ਕਰਨ ਲੱਗ ਗਈ। ਤੁਸੀਂ ਸਾਫ਼ ਕੀਤਾ ਹੋਇਆ ਪਾਣੀ, ਟਰੀਟ ਕੀਤਾ ਹੋਇਆ ਪਾਣੀ ਵੀ ਕਿਸੇ ਵਰਤੋਂ ਯੋਗ ਪਾਣੀ 'ਚ ਨਹੀਂ ਪਾ ਸਕਦੇ। ਇਹ ਦੁਨੀਆ ਭਰ ਦਾ ਕਾਨੂੰਨ ਕਹਿੰਦਾ, ਤੇ ਭਾਰਤ ਦਾ ਕਾਨੂੰਨ ਵੀ ਕਹਿੰਦਾ, ਪਰ ਇੱਥੇ ਪਰਵਾਹ ਹੀ ਕੋਈ ਨਹੀਂ, ਜਿੰਨੀ ਮਰਜ਼ੀ ਜ਼ਹਿਰ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਮਸਲਾ ਕੋਈ ਇੱਕ ਧਰਮ ਜਾਂ ਕਿਸੇ ਜਾਤ ਨਾਲ ਜੁੜਿਆ ਹੋਇਆ ਨਹੀਂ, ਜਾਂ ਅਮੀਰ ਜਾਂ ਗਰੀਬ ਦਾ ਮਸਲਾ ਨਹੀਂ। ਪਾਣੀ ਅਮੀਰ ਨੇ ਵੀ ਪੀਣਾ, ਗਰੀਬ ਨੇ ਵੀ ਪੀਣਾ, ਸ਼ਹਿਰੀ ਨੇ ਵੀ ਪੀਣਾ, ਪੇਂਡੂ ਨੇ ਵੀ ਪੀਣਾ, ਉਹ ਜਿਹੜੀ ਮਰਜ਼ੀ ਪਾਰਟੀ ਦਾ, ਉਹ ਜਿਹੜੀ ਮਰਜ਼ੀ ਜਿਹੜੀ ਮਰਜ਼ੀ ਧਰਮ ਦਾ, ਪਾਣੀ ਸਾਰਿਆਂ ਲਈ ਜ਼ਰੂਰਤ ਆ। ਤੇ ਇਸ ਕਰਕੇ ਅਪੀਲ ਆ ਕਿ ਇਹ ਜੇ ਅੱਜ ਆਪਾਂ ਨਾ ਉੱਠੇ ਤਾਂ ਇਹ ਇੱਕ ਐਸਾ ਅੱਤਵਾਦ ਆ ਜਿਹੜੀਆਂ ਤੁਹਾਡੀਆਂ ਨਸਲਾਂ ਬਿਲਕੁਲ ਖਾ ਜਾਊਗਾ, ਇਹ ਧਰਤੀ ਦੀ ਸੱਭਿਅਤਾ ਹੀ ਖਤਮ ਹੋ ਜਾਣੀ ਆ।